ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਏਸੀ ਵਾਲੇ ਕੰਫਰਟਰ ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ ਲਾਉਣ ਲੱਗੇ ਹਾਂ, ਜਿਨ੍ਹਾਂ ਦਾ ਰੇਟ ਹੈਗਾ ਸੀ ਅੱਠ ਸੌ ਰੁਪਏ ਤੇ ਆਪਾਂ ਬਹੁਤ ਹੀ ਜ਼ਿਆਦਾ ਲੈਸ ਪ੍ਰਾਈਸ ਤੇ ਦਿੰਨੇ ਆ ਤੇ ਇਹ ਰੱਖੜੀ ਸੇਲ ਮੇਲੇ ਦੇ ਵਿੱਚ ਲਾਏ ਨੇ ਜੀ। ਏਸੀ ਵਾਲੇ ਕੰਫਰਟਰ ਡਬਲ ਬੈੱਡ ਦੇ ਜੀ, ਇਹਦਾ ਰੇਟ ਰਹੂਗਾ ਸਿਰਫ ਸਾਢੇ ਚਾਰ ਸੌ ਰੁਪਏ ਜੀ। ਪਹਿਲਾਂ ਇਹਦਾ ਰੇਟ ਹੈਗਾ ਸੀ ਅੱਠ ਸੌ ਰੁਪਏ, ਹੁਣ ਤੁਹਾਨੂੰ ਦੇਵਾਂਗੇ ਸਿਰਫ ਸਾਢੇ ਚਾਰ ਸੌ ਰੁਪਏ ਦਾ ਏਸੀ ਵਾਲਾ ਡਬਲ ਬੈੱਡ ਦਾ ਕੰਫਰਟਰ ਜੀ, ਜਿਹਨੂੰ ਏਸੀ ਵਾਲੀ ਰਜਾਈ ਵੀ ਕਹਿ ਦਿੰਦੇ ਆ ਜੀ ਆਪਾਂ। ਬਹੁਤ ਹੀ ਸੋਹਣੀ ਘੈਂਟ ਕੁਆਲਿਟੀ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅੱਠ ਸੌ ਦੀ ਰੇਂਜ ਵਾਲਾ ਏਸੀ ਵਾਲਾ ਕੰਫਰਟਰ, ਏਸੀ ਵਾਲੀ ਰਜਾਈ ਕਹ ਲਓ ਜੀ, ਸਿਰਫ ਚਾਰ ਸੌ ਪੰਜਾਹ ਰੁਪਏ ਜੀ। ਬਹੁਤ ਵਧੀਆ ਕੰਪਨੀ ਦੇ ਤੇ ਬਹੁਤ ਹੀ ਵਧੀਆ ਕੁਆਲਿਟੀ ਦੇ ਜੀ, ਸਿਰਫ ਸਾਢੇ ਚਾਰ ਸੌ ਰੁਪਏ, Yaddi pandit Cloth House Chauke ਜੀ। ਬਹੁਤ ਹੀ ਜ਼ਿਆਦਾ ਆਫਰ ਪ੍ਰਾਈਸ ਤੇ ਲਾਏ ਹੋਏ ਆ। ਸੱਤ ਅੱਠ ਸੌ ਦੀ ਰੇਂਜ ਵਾਲਾ ਏਸੀ ਵਾਲਾ ਕੰਫਰਟਰ ਸਿਰਫ ਸਾਢੇ ਚਾਰ ਸੌ ਰੁਪਏ ਦਾ। ਆ ਇੱਕ ਪੀਸ ਆਪਾਂ ਤੁਹਾਨੂੰ ਓਪਨ ਵੀ ਕਰਕੇ ਦਿਖਾਉਣੇ ਆ ਜੀ। ਆ ਚੈੱਕ ਕਰੋ ਜੀ, ਬਹੁਤ ਸੋਹਣੀ ਕਲਰ ਡਿਜ਼ਾਈਨਿੰਗ ਤੇ ਫੁੱਲ ਡਬਲ ਸਾਈਜ਼ ਜੀ। ਦੇਖੋ ਜੀ, ਇਹਦਾ ਡਬਲ ਸ਼ੇਡ ਹੈ ਜੀ ਤੇ ਦੂਜਾ ਪਾਸਾ ਇਦਾਂ ਹੋਊਗਾ ਤੇ ਡਬਲ ਪ੍ਰਿੰਟਿੰਗ ਦੇ ਵਿੱਚ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਬਹੁਤ ਹੀ ਵਧੀਆ ਕੰਪਨੀ ਦੇ ਜੀ। ਆ ਦੇਖੋ ਜੀ, ਇਹ ਚੈੱਕ ਕਰੋ ਜੀ, ਮਾਲ ਆਪਣੇ ਕੋਲੇ ਫੁੱਲ ਹੈ, ਸਿਰਫ ਚਾਰ ਸੌ ਤੇ ਪੰਜਾਹ ਰੁਪਏ ਜੀ। ਸਾਢੇ ਚਾਰ ਸੌ ਰੁਪਏ ਦਾ ਡਬਲ ਬੈੱਡ ਦਾ ਏਸੀ ਕੰਫਰਟਰ ਜੀ, ਜਿਹਨੂੰ ਏਸੀ ਵਾਲੀ ਰਜਾਈ ਵੀ ਕਹਿੰਦੇ ਆਪਾਂ। ਲਓ ਜੀ, ਰੱਖੜੀ ਸੇਲ ਮੇਲੇ ਦੇ ਵਿੱਚ ਲਾ ਤੇ ਸਿਰਫ ਸਾਢੇ ਚਾਰ ਸੌ ਰੁਪਏ ਜੀ। ਧੰਨਵਾਦ ਜੀ।